AajTak ਦੀ ਟੀਮ ਪਹੁੰਚੀ ਹੈ ਪਿੰਡ ਹਮੀਰਾ ਦੇ, ਜਿੱਥੇ ਚੱਲਦੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਯੁਕਤ ਮੋਰਚੇ ਵੱਲੋਂ ਦਿੱਤੇ ਗਏ ਸੱਦੇ ਦੌਰਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹਮੀਰਾ ਰੇਲਵੇ ਟਰੈਕ ਜਾਮ ਕੀਤਾ ਗਿਆ।
ਮੰਡੀਆਂ 'ਚ ਪਈ ਰਹਿੰਦੀਆਂ। ਸਾਨੂੰ ਜਿਹੜੀਆਂ ਖਾਦਾਂ ਦਿੰਦੇ ਆ, ਉਹਦੇ ਨਾਲ ਵੀ ਦਵਾਈਆਂ ਥੋਪਦੇ ਆ ਧੱਕੇ ਨਾਲ। ਸਾਨੂੰ ਇੱਕ ਬੋਰੇ ਦੇ ਨਾਲ ਪੰਜ ਪੰਜ ਸੌ ਦੀ ਵੱਖਰੀ ਦਵਾਈ, ਜਿਹਦੀ ਸਾਨੂੰ ਲੋੜ ਵੀ ਨਹੀਂ ਆ, ਉਹ ਦੇ ਦਿੰਦੇ ਆ। ਕਿਉਂਕਿ ਵੀਰੋ, ਇਹ ਸ਼ਰੇਆਮ ਜਿਹਨੂੰ ਆਪਾਂ ਲੁੱਟ ਕਹਿ ਦਿੰਦੇ ਆ, ਇਹ ਕੋਰਪੋਰੇਟ ਘਰਾਣੇ ਆ। ਇਹਨਾਂ ਨੇ ਸਿਰਫ ਇੱਕੋ ਹੀ ਚੀਜ਼ ਧਾਰੀ ਆ, ਅਸੀਂ ਪੰਜਾਬ ਦੀ ਕਿਸਾਨੀ ਨੂੰ ਕਿੱਦਾਂ ਖਤਮ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਖਤਮ ਕਰਨਾ ਹੈ, ਪੰਜਾਬ ਦੀ ਜਵਾਨੀ ਨੂੰ ਕਿੱਦਾਂ ਤਬਾਹ ਕਰਨਾ। ਕਿਉਂਕਿ ਵੀਰੋ, ਸਾਡੀਆਂ ਮਾੜੀਆਂ ਸਰਕਾਰਾਂ ਹੋਣ ਦੀ ਵਜ੍ਹਾ ਕਰਕੇ ਸਾਡੇ ਇਲਾਕੇ, ਸਾਡੇ ਪੰਜਾਬ ਦੇ ਵਿੱਚ ਅੱਜ ਤੱਕ ਨਸ਼ਾ ਨਹੀਂ ਬੰਦ ਹੋਇਆ। ਜਿਸ ਟਾਈਮ ਮੁੱਖ ਮੰਤਰੀ ਨੇ ਕੁਰਸੀ ਤੇ ਬਹਿਣਾ ਸੀ ਜਾਂ ਇਲੈਕਸ਼ਨ ਜਿੱਤਣੀ ਸੀ, ਉਸ ਟਾਈਮ ਹਰ ਮੁੱਖ ਮੰਤਰੀ ਪਹਿਲੀ ਮੰਗ ਇਹ ਲੈ ਕੇ ਉੱਠਦਾ, ਮੈਂ ਪੰਜਾਬ ਚੋਂ ਨਸ਼ਾ ਖਤਮ ਕਰ ਦੂੰ। ਇਹਨਾਂ ਦੀਆਂ ਜਿਹੜੀਆਂ ਕੈਬਨਿਟ ਮੰਤਰੀ ਜਾਂ ਇਹਨਾਂ ਦੇ ਜਿਹੜੇ ਮਿਨਿਸਟਰ ਆ, ਉਹ ਚੁਟਕੀ ਮਾਰ ਕੇ ਐਮਐਸਪੀ ਗਰੰਟੀ ਕਾਨੂੰਨ ਵੀ ਬਣਾਉਂਦੇ ਸੀ। ਪਰ ਅੱਜ ਤੱਕ ਹੁਣ ਸੱਤਾ ਚ ਆਉਣ ਤੋਂ ਬਾਅਦ, ਸੀਐਮ ਦੀ ਕੁਰਸੀ ਤੇ ਬਹਿਣ ਤੋਂ ਬਾਅਦ ਚ ਮੇਰੇ ਖਿਆਲ ਨਾਲ ਅੱਜ ਤੱਕ ਇਹਨਾਂ ਨੇ ਕੋਈ ਵਰਕ ਹੀ ਨਹੀਂ ਕੀਤਾ। ਨਸ਼ੇ ਦੇ ਮੁੱਦੇ ਤੇ ਕੀ ਵਰਕ ਕਰਦੇ ਆ ਇਹ? ਕਿਸੇ ਨੂੰ ਫੜਦੇ ਨਹੀਂ। ਜੇ ਫੜਦੇ ਆ, ਉਹ ਜਿਹੜੇ ਪੀਣ ਵਾਲੇ ਉਹਨਾਂ ਨੂੰ ਫੜਦੇ ਆ, ਜਿਹੜੇ ਵੇਚਣ ਵਾਲੇ ਉਹਨਾਂ ਕੋਲ ਤਾਂ ਮਹੀਨਾ ਲੈਂਦੇ ਆ। ਅੱਜ ਤੱਕ ਕਦੀ ਇੱਥੇ ਆਇਆ ਕੋਈ? ਜੇ ਕੋਈ ਆਉਂਦਾ, ਜੇ ਥਾਣੇ ਦੇ ਵਿੱਚ ਆ, ਥਾਣੇ ਦੇ ਵਿੱਚ ਸਰਕਾਰ ਵਰਕਰ ਹੀ ਨਹੀਂ ਭਰਤੀ ਕਰ ਰਹੀ, ਮੁਲਾਜ਼ਮ ਹੀ ਨਹੀਂ ਭਰਤੀ ਕਰ ਰਹੀ। ਕਿਉਂਕਿ ਇਹ ਜਿਹੜਾ ਅਦਾਰੇ ਆ, ਇਹ ਸਰਕਾਰ ਜਿੱਦਾਂ ਇਹਨਾਂ ਨੇ ਬਿਜਲੀ ਪ੍ਰਾਈਵੇਟ ਕੀਤੀ ਆ, ਉਦਾਂ ਹੀ ਇਹਨਾਂ ਨੇ ਸਾਰੇ ਡਿਪਾਰਟਮੈਂਟ ਪ੍ਰਾਈਵੇਟ ਕਰਨੇ ਆ। ਸਿਰਫ ਪੰਜਾਬ ਨੂੰ ਮਾਰਨ ਦੀਆਂ ਨੀਤੀਆਂ ਆ, ਕਿਸੇ ਤਰੀਕੇ ਨਾਲ ਰੋਡ ਕੱਢ ਕੇ ਮਾਰਨਾ, ਕਿਸੇ ਤਰੀਕੇ ਬੁਲਟ ਚ ਟ੍ਰੇਨਾਂ ਕੱਢਣ ਦੀ ਗੱਲਾਂ ਕਰਦੇ ਆ। ਇਹ ਪਿੰਡਾਂ ਦੇ ਪਿੰਡ ਉਜਾੜ ਕੇ ਇਹਨਾਂ ਨੇ ਇੱਕ ਦਿਨ ਚੰਡੀਗੜ੍ਹ ਤੇ ਵਸਾਇਆ ਸੀ, ਪਰ ਅੱਜ ਚੰਡੀਗੜ੍ਹ ਦਾ ਜਿਹੜਾ ਨਾਂ ਆ, ਪੰਜਾਬ ਨਾਲ ਜੋੜਨ ਤੋਂ ਹੀ ਹਟ ਗਏ। ਉਹ ਸੈਂਟਰ ਆਪਣੀ ਮੋਹਰ ਲਾਈ ਫਿਰਦਾ ਵੀ ਇਹ ਤੇ ਹੈ ਹੀ ਸੈਂਟਰ ਦਾ। ਕਿਉਂਕਿ ਵੀਰੋ, ਇਹ ਜਿਹੜੀਆਂ ਲੜਾਈਆਂ, ਇਹ ਸਾਡੀ ਪੰਜਾਬ ਦੀਆਂ ਨੇ, ਸਾਡੀ ਪੰਜਾਬ ਦੀ ਹੋਂਦ ਦੀਆਂ ਲੜਾਈਆਂ ਨੇ। ਇਹ ਸਾਨੂੰ ਆਪ ਲੜਨੀਆਂ ਪੈਣੀਆਂ, ਸਾਡੇ ਮਗਰ ਕਿਸੇ ਲੀਡਰ ਨੇ ਨਹੀਂ ਆਉਣਾ, ਚਾਹੇ ਕਿਸੇ ਮੁੱਦੇ ਤੇ ਵੀ ਤੁਸੀਂ ਗੱਲ ਕਰ ਲਿਓ। ਨਾ ਇਹ ਕਿਸਾਨੀ ਤੇ ਕਦੀ ਬੋਲਦੇ ਆ, ਨਾ ਇਹ ਨਸ਼ਿਆਂ ਤੇ ਕਦੀ ਬੋਲਦੇ ਆ, ਨਾ ਇਹ ਸ਼ੰਭੂ ਬਾਰਡਰ ਲਈ ਕਦੀ ਬੋਲੇ ਆ, ਨਾ ਪੰਜਾਬ ਦੇ ਪਾਣੀ ਵਾਲੇ ਕਦੀ ਬੋਲੇ ਆ। ਕਿਉਂਕਿ ਪਿੱਛੇ ਜੇ ਜਿਹੜਾ ਲੁਧਿਆਣੇ ਮੋਰਚਾ ਉਹਨਾਂ ਨੇ ਲਾਉਣਾ ਸੀਗਾ, ਉਹ ਇੱਕ ਬਹੁਤ ਵੱਡੀ ਲੜਾਈ ਜਿਹੜੀ ਪੰਜਾਬ ਦੇ ਪਾਣੀਆਂ ਨੂੰ ਤਬਾਹ ਕਰਨ ਦੀ ਚੱਲ ਰਹੀ ਆ। ਕਿਉਂਕਿ ਜਿਹੜੇ ਸਾਡੇ ਲੁਧਿਆਣੇ ਦੇ ਬੁੱਢੇ ਦਰਿਆ ਦੇ ਉੱਤੇ ਇਮਤੋਜ਼ ਮਾਨ ਹੋਵੇ, ਚਾਹੇ ਲੱਖਾ ਸਿਧਾਣਾ ਵੀਰ ਸਤਿਕਾਰਯੋਗ ਆ, ਕਿਉਂਕਿ ਵੀਰੋ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਉਹ ਸਾਰਿਆਂ ਲਈ ਸਤਿਕਾਰਯੋਗ ਹੁੰਦੇ ਆ, ਕਿਉਂਕਿ ਉਹ ਆਗੂ ਜਿਹੜੇ ਲੰਮੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ। ਤੇ ਅੱਜ ਵੀ ਸਰਕਾਰ ਉਹਨਾਂ ਤੇ ਕੋਈ ਧਿਆਨ ਨਹੀਂ ਦੇ ਰਹੀ। ਤੇ ਉਲਟਾ ਜਦੋਂ ਉਹਨਾਂ ਨੇ ਉੱਥੇ ਬੁੱਢੇ ਨਾਲੇ ਨੂੰ ਬੰਨ੍ਹ ਮਾਰਨ ਦੀ ਗੱਲ ਕੀਤੀ ਤੇ ਇੰਡਸਟਰੀਜ਼ ਵਾਲਿਆਂ ਨੇ ਜਿਹੜੇ ਬਾਹਰਲੇ ਵਰਗ ਦੇ ਜਿਹੜੇ ਮਜ਼ਦੂਰ ਉੱਥੇ ਕੰਮ ਕਰਦੇ ਆ, ਉਹ ਇਕੱਠੇ ਕਰਕੇ ਬਿਠਾਤੇ। ਕਿਉਂਕਿ ਵੀਰੋ, ਜਿਹੜੀ ਕੁਦਰਤੀ ਸੋਰਸ ਆ, ਜਿਹੜੇ ਸਾਡੇ ਪਾਣੀ ਆ, ਚਾਹੇ ਉਹ ਮੂੰਹ ਦੇ ਪਾਣੀ ਆ, ਚਾਹੇ ਉਹ ਧਰਤੀ ਹੇਠਲੇ ਪਾਣੀ ਆ, ਸਾਨੂੰ ਕਾਨੂੰਨਨ ਤੌਰ ਤੇ ਕੋਈ ਵੀ ਅਧਿਕਾਰ ਨਹੀਂ ਹੁੰਦਾ ਵੀ ਅਸੀਂ ਉਸ ਪਾਣੀ ਨੂੰ ਖਰਾਬ ਕਰੀਏ। ਕਿਉਂਕਿ ਸਭ ਤੋਂ ਵੱਡੀ ਲੜਾਈ ਅੱਜ ਜੇ ਖਨੌਰੀ ਬਾਰਡਰ ਤੇ ਬੈਠੇ ਐਮਐਸਪੀ ਦੀ ਗਰੰਟੀ ਦੇ ਕਾਨੂੰਨਾਂ ਨੂੰ ਲੈ ਕੇ ਆ, ਉਹਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇੱਕ ਬਹੁਤ ਵੱਡੀ ਇਹ ਲੜਾਈ ਹੋਣੀ ਆ। ਜੇ ਸਾਡੇ ਪਾਣੀ ਤਬਾਹ ਹੋ ਗਏ ਤੇ ਸਾਡੀ ਖੇਤੀ ਕਿੱਥੇ ਹੋਊਗੀ? ਕਿਉਂਕਿ ਪੰਜਾਬ ਭਰ ਦੇ ਪਾਣੀਆਂ ਨੂੰ ਇਹਨਾਂ ਕੰਪਨੀਆਂ ਨੇ ਇਹਨਾਂ ਨੇ ਇੰਨਾ ਕੁ ਤਬਾਹ ਕਰਤਾ ਆ, ਸਾਡੇ ਇਲਾਕੇ ਦੇ ਕੋਈ ਵੀ ਪਾਣੀ ਪੀਣ ਯੋਗ ਨਹੀਂ ਰਹਿ ਗਏ। ਸਾਡੇ ਇਲਾਕੇ ਦੇ ਵਿੱਚ ਜਿਹੜੀ ਆ ਜਗਜੀਤ ਇੰਡਸਟਰੀਜ਼ ਆ, ਕਿਉਂਕਿ ਇਹਦਾ ਮੁੱਦਾ ਹਰ ਵਾਰੀ ਭਖਦਾ ਆਉਂਦਾ ਆ, ਚਾਹੇ ਉਹ ਗੱਲ ਕਿਸਾਨੀ ਮੁੱਦੇ 'ਚ ਹੋਵੇ, ਚਾਹੇ ਵਾਤਾਵਰਨ ਬਚਾਓ ਮੁਹਿੰਮ ਜਿਹੜੀ ਇਲਾਕੇ ਵੱਲੋਂ ਬਣਾਈ ਗਈ ਸੀ, ਚਾਹੇ ਉਹਦੇ 'ਚ ਗੱਲ ਕਰੀਏ। ਕਿਉਂਕਿ ਇਹ ਜਿਹੜੀ ਕੋਈ ਪੰਜਾਹ ਸੱਤਰ ਸਾਲ ਤੋਂ ਜਿਹੜੀ ਚੱਲ ਰਹੀ ਆ, ਕੋਈ ਦਸ ਪੰਦਰਾਂ ਸਾਲ ਤੋਂ ਤਾਂ ਮੇਰੇ ਖਿਆਲ ਨਾਲ ਧਰਤੀ ਹੇਠਾਂ ਬੋਰ ਕਰਕੇ ਇਹਨਾਂ ਨੇ ਪਾਣੀ ਸੁੱਟਿਆ। ਸਾਡੇ ਇਲਾਕੇ ਦੇ ਵਿੱਚ ਲਾਹਣ ਨਿਕਲਦੀ ਆ, ਸਾਡੇ ਧਰਤੀ ਹੇਠਲੇ ਪਾਣੀ ਆ ਜਿਹੜੇ ਉਹ ਪੂਰੇ ਪੰਜਾਬ ਦੇ ਖਰਾਬ ਕਰਨੇ ਇਸ ਫੈਕਟਰੀ ਨੇ। ਕੱਲਾ ਇਸ ਹਮੀਰੇ ਦਾ ਪਾਣੀ ਖਰਾਬ ਨਹੀਂ ਹੋਣਾ, ਪਰ ਇਹ ਆ ਜਿੱਦਣ ਇਥਨੋਲ ਪਲਾਂਟ ਚੱਲ ਗਿਆ, ਉਹ ਤੋਂ ਪਹਿਲਾਂ ਜਿਹੜੀ ਮਾਰ ਪੈਣੀ ਆ ਉਹ ਸਭ ਤੋਂ ਪਹਿਲਾਂ ਹਮੀਰੇ ਨੂੰ ਪੈਣੀ ਆ। ਕਿਉਂਕਿ ਇਹ ਜਿਹੜੀ ਫੈਕਟਰੀ ਆ, ਧਰਤੀ ਹੇਠਾਂ ਇਹਨਾਂ ਨੇ ਬੋਰ ਕਰਕੇ ਪਾਣੀ ਦਾ ਲੈਵਲ ਇੰਨਾ ਕੁ ਖਰਾਬ ਕਰਤਾ ਆ, ਸਾਢੇ ਚਾਰ ਸੌ ਪੰਜ ਸੌ ਫੁੱਟ ਤੱਕ ਦਾ ਪਾਣੀ ਕੋਈ ਵੀ ਸਾਡੇ ਇਲਾਕੇ ਦਾ ਪੀਣ ਯੋਗ ਨਹੀਂ ਆ। ਚਾਹੇ ਸੈਂਪਲਿੰਗ ਇਹ ਕਾਪ ਕਰਾ ਲੈਣ, ਕਿਉਂਕਿ ਮੇਰੇ ਕੋਲ ਰਿਪੋਰਟ ਸੀ ਪਬਲਿਕ ਹੈਲਥ ਲੈਬੋਰੇਟਰੀ ਦੇ ਖਰੜ ਦੀ। ਲੰਮੇ ਸਮੇਂ ਤੋਂ ਤਿੰਨ ਜ਼ਿਲ੍ਹੇ ਕਪੂਰਥਲੇ ਦੇ ਡੀਸੀ ਸਾਹਿਬ ਬਦਲ ਗਏ ਆ, ਤਿੰਨ। ਉਹਨਾਂ ਤੋਂ ਪਹਿਲਾਂ ਜਿਹੜੇ ਡੀਸੀ ਸਾਹਿਬ ਸੀ ਉਹਨਾਂ ਨੂੰ ਮੰਗ ਪੱਤਰ ਦਿੱਤੇ, ਪਾਣੀ ਦੀ ਰਿਪੋਰਟ ਦਿੱਤੀ। ਉਸ ਤੋਂ ਬਾਅਦ ਆ ਜਿਹੜੇ ਨਵੇਂ ਡੀਸੀ ਸਾਹਿਬ ਆਏ ਆ, ਇਹਨਾਂ ਨੂੰ ਮੰਗ ਪੱਤਰ ਦਿੱਤੇ, ਪਾਣੀ ਦੀ ਰਿਪੋਰਟ ਦਿੱਤੀ। ਐਸਡੀਐਮ, ਐਮਐਲਏ, ਐਮਪੀ, ਮੇਰੇ ਖਿਆਲ ਨਾਲ ਕੋਈ ਵੀ ਇਹਨਾਂ ਦਾ ਜਿਹੜਾ ਕੋਈ ਪੋਲੀਟੀਕਲ ਹੋਵੇ ਤੇ ਚਾਹੇ ਕੋਈ ਪ੍ਰਸ਼ਾਸਨ ਅਧਿਕਾਰੀ ਹੋਵੇ, ਕੋਈ ਛੱਡਿਆ ਨਹੀਂ। ਤੇ ਬੜੀ ਸ਼ਰਮ ਵਾਲੀ ਗੱਲ ਆ ਵੀ ਅੱਜ ਸਾਡੀਆਂ ਜਿਹੜੀਆਂ ਹੱਕੀ ਮੰਗਾਂ, ਸਾਡੇ ਕੁਦਰਤੀ ਸੋਰਸ ਆ, ਉਹਦੇ ਉੱਤੇ ਸਾਡੇ ਜ਼ਿਲ੍ਹੇ ਦਾ ਕੋਈ ਅਧਿਕਾਰੀ ਬੋਲਣ ਨੂੰ ਹੀ ਤਿਆਰ ਨਹੀਂ ਆ। ਕਿਉਂਕਿ ਵੀਰੋ, ਦੋ ਤਿੰਨ ਸਾਲ ਤੋਂ ਮੰਗ ਪੱਤਰ ਬਾਰ-ਬਾਰ ਦਿੱਤੇ ਜਾ ਰਹੇ ਇਹਨਾਂ ਨੂੰ, ਚਾਹੇ ਉਹ ਪਾਣੀ ਪੰਜਾਬ ਦੇ ਮੁੱਦਿਆਂ ਤੇ ਜਥੇਬੰਦੀ ਦਵੇ, ਚਾਹੇ ਪਿੰਡ ਦੇ ਲੋਕ ਦੋ ਤਿੰਨ ਸੌ ਦੀ ਗਿਣਤੀ ਕਰਕੇ ਲੋਕ ਇਕੱਠੇ ਹੋ ਕੇ ਮੰਗ ਪੱਤਰ ਦੇਣ ਗਏ। ਅਸੀਂ ਉਹਨਾਂ ਮੰਗਾਂ ਪੱਤਰਾਂ ਤੇ ਇਹਨਾਂ ਦੀ ਸਰਕਾਰ ਆ ਉਹ ਬੋਲਣ ਨੂੰ ਤਿਆਰ ਨਹੀਂ ਆ, ਸਾਡੇ ਪ੍ਰਸ਼ਾਸਨ ਬੋਲਣ ਨੂੰ ਤਿਆਰ ਨਹੀਂ ਆ। ਕਿਉਂਕਿ ਵੀਰੋ, ਜਿਹੜੀ ਫੈਕਟਰੀ ਦੀ ਪਾਲਿਸੀ ਆ, ਇਹਨਾਂ ਨੇ ਹੌਲੀ ਹੌਲੀ ਕਰਕੇ ਮਜ਼ਦੂਰ ਵੀ ਬਾਹਰ ਕੱਢਤੇ, ਲੇਬਰ ਵੀ ਬਾਹਰ ਕੱਢਤੀ, ਆਮ ਵਰਗ ਇਲਾਕੇ ਦਾ ਸਾਰਾ ਹੀ ਇਹਨਾਂ ਨੇ ਹੌਲੀ ਹੌਲੀ ਬਾਹਰ ਕਰ ਦੇਣਾ ਆ। ਉਹਦੇ ਤੋਂ ਬਾਅਦ ਇਹ ਫੈਕਟਰੀ ਜਿਹੜੀ ਤਿੰਨ ਸੌ ਕਰੋੜ ਦੇ ਨਾਲ ਇਥਨੋਲ ਦਾ ਪ੍ਰੋਜੈਕਟ ਲਾ ਰਹੀ ਆ, ਕਿਉਂਕਿ ਵੀਰੋ ਜਦੋਂ ਕੋਈ ਫੈਕਟਰੀ ਇਲਾਕੇ ਦੇ ਵਿੱਚ ਲੱਗਦੀ ਆ, ਪਹਿਲਾਂ ਉਹਨੂੰ ਇਹ ਕਿਹਾ ਜਾਂਦਾ ਵੀ ਰਿਹਾਇਸ਼ੀ ਏਰੀਏ ਦੇ ਵਿੱਚ ਫੈਕਟਰੀ ਲੱਗ ਨਹੀਂ ਸਕਦੀ। ਜੇ ਉਹ ਲੱਗਦੀ ਆ ਤੇ ਉਹਨੂੰ ਧਿਆਨ ਰੱਖਣਾ ਪੈਂਦਾ ਇਲਾਕੇ ਦੀ ਸਿਹਤ ਸਹੂਲਤਾਂ ਦਾ। ਅੱਜ ਸਾਡੇ ਪਿੰਡ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਹੈਗਾ, ਮੋਟਰਾਂ ਸਾਡੇ ਕੋਲ ਨਹੀਂ ਹੈਗੀਆਂ, ਬਿੱਲ ਸਾਡੇ ਨਹੀਂ ਕੋਈ ਭਰ ਰਿਹਾ, ਟੈਂਕੀਆਂ ਪਾਣੀ ਦੀਆਂ ਜਿਹੜੀਆਂ ਪੁਰਾਣੀਆਂ ਸੀ ਉਹ ਸਾਡੀਆਂ ਐਕਸਪਾਇਰ ਹੋ ਗਈਆਂ, ਪਾਣੀ ਦੇ ਪੈਪ ਸਾਡੇ ਐਕਸਪਾਇਰ ਹੋ ਗਏ। ਪਰ ਮੇਰੇ ਖਿਆਲ ਨਾਲ ਜਿੰਨੇ ਕੁ ਮੰਗ ਪੱਤਰ ਅਸੀਂ ਦੇ ਚੁੱਕੇ ਆ, ਅੱਜ ਤੱਕ ਉਹਨਾਂ ਵੱਲ ਕਿਸੇ ਵੀ ਅਧਿਕਾਰੀ ਦਾ ਕੋਈ ਧਿਆਨ ਨਹੀਂ ਗਿਆ। ਇਸ ਕਰਕੇ ਮੈਂ ਇਸ ਇਲਾਕੇ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਵੀਰੋ ਵੱਡੇ ਇਕੱਠ ਕਰ ਲਈਏ, ਕਿਉਂਕਿ ਜੇਕਰ ਕਿਸਾਨਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੱਤਰ ਇਸ ਫੈਕਟਰੀ ਦੇ ਸੰਬੰਧ ਦੇ ਵਿੱਚ ਬਹੁਤ ਦੇ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਕੋਈ ਮੰਗ ਪੱਤਰ ਦੇਵਾਂਗੇ, ਜਿੱਦਣ ਕਹਾਂਗੇ ਉਹ ਵੱਡੇ ਇਕੱਠ ਕਰਕੇ ਸਿੱਧਾ ਮੋਹਰੇ ਦੇਵਾਂਗੇ ਤੇ ਸਿੱਧਾ ਮੋਰਚੇ ਲਾਵਾਂਗੇ, ਚਾਹੇ ਫਿਰ ਸਾਨੂੰ ਰੋਡ ਰੋਕਣੀ ਪਵੇ, ਚਾਹੇ ਸਾਨੂੰ ਬੰਦ ਰੋਡ ਰੋਕਣੀ ਪਏ, ਉਹਦੇ ਜ਼ਿੰਮੇਵਾਰ ਜਿਹੜੇ ਜਿਹੜੀ ਇਹ ਪ੍ਰਸ਼ਾਸਨ ਆ, ਇਹਨਾਂ ਨੂੰ ਅਸੀਂ ਤੁਹਾਡਾ ਲਾਉਂਦੇ ਆ ਸਮੇਂ ਸਮੇਂ ਤੋਂ।
ਵੀਰੋ, ਇਹ ਧਰਨਾ ਪੰਜਾਬ ਭਰ ਦੇ ਵਿੱਚ ਔਰ ਬਾਹਰਲੀਆਂ ਸਟੇਟਾਂ 'ਚ ਵੀ ਸੋਲਾਂ ਤਰੀਕ ਨੂੰ ਟਰੈਕਟਰ ਮਾਰਚ ਹੋਏ ਆ। ਜਿਹੜੇ ਸਾਡੇ ਮੋਰਚੇ ਲੱਗੇ ਹੋਏ ਦੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਸਾਡੀ ਜਥੇਬੰਦੀ ਜਿਹੜੀ ਬਾਕੀ ਜਿਹੜੀਆਂ ਜਥੇਬੰਦੀਆਂ ਸੌ ਇੱਕ ਸੌ ਇੱਕ ਦਾ ਕੈਡਰ ਲੈ ਕੇ ਜਾਂਦੀਆਂ ਨੇ, ਇਹਨਾਂ ਨੂੰ ਡਰ ਲੱਗਦਾ ਸਰਕਾਰਾਂ ਨੂੰ ਖਾਲੀ ਹੱਥਾਂ ਤੋਂ ਵੀ।
ਤੇ ਅੱਜ ਸਾਡੀ ਸੁਣਵਾਈ ਨਹੀਂ ਕਰਦਾ ਕੋਈ ਦੋ ਮਿੰਟ ਨਹੀਂ ਹੁੰਦਾ ਪਿੰਡ ਦੇ ਵਿੱਚ ਇਹ ਲੋਕਾਂ ਦਾ ਲੋਕ ਕਿਉਂ ਹੋਏ ਆ।
ਪਤਾ ਨਹੀਂ ਜਿੱਦਾਂ ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਹੀ ਨਹੀਂ ਹੈਗੇ। ਇਸ ਕਰਕੇ ਧਰਨੇ ਜਿਹੜੇ ਹੁਣ ਰੇਲਾਂ ਤੇ ਆ ਗਏ ਆ। ਰੇਲਾਂ ਤੋਂ ਬਾਅਦ ਵੱਡੇ ਸੰਘਰਸ਼ ਹੋ ਗਏ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਵੀਰੋ, ਇਹ ਜਿਹੜੀ ਲੜਾਈ ਆ ਤੇ ਸਾਡੀ ਬਹੁਤ ਵੱਡੀ ਆ।
ਸ਼ੰਭੂ, ਖਨੌਰੀ, ਰਤਨਪੁਰੇ ਵੱਲ ਨੂੰ ਤਿਆਰੀਆਂ ਕਰਕੇ ਅਸੀਂ ਚੱਲਾਂਗੇ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਸੈਂਟਰ ਸਰਕਾਰ ਨੇ ਦੇਖੋ ਦਸ ਮਹੀਨੇ ਤੋਂ ਉੱਪਰ ਧਰਨਾ ਲਾ ਕੇ ਗਿਆ ਅਜੇ ਤੱਕ ਸੁਣਵਾਈ ਨਹੀਂ।
ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚਾ ਔਰ ਗੈਰ ਰਾਜਨੀਤਿਕ ਕਿਸਾਨ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਆ, ਉਸ ਕਾਲ ਦੀ ਤਹਿ ਕੜੀ ਦੀ ਤਹਿਤ ਅੱਜ ਅਹ, ਹਮੀਰਾ ਦੇ ਜਿਹੜਾ ਰੇਲਵੇ ਸਟੇਸ਼ਨ ਇੱਥੇ ਤਾਂ ਰੇਲ ਦਾ ਚੱਕਾ ਜਾਮ ਕੀਤਾ ਗਿਆ ਸਰਦਾਰ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ ਉਹਨਾਂ ਦੀ ਰਹਿਨਮਾਈ ਦੇ ਹੇਠ, ਔਰ ਦੂਸਰਾ ਜਿਹੜਾ ਉਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਅਹ, ਸੁਲਤਾਨਪੁਰ ਲੋਧੀ ਦੇ ਵਿੱਚ ਸਰਦਾਰ ਸਰਵਣ ਸਿੰਘ ਜੀ ਬਹੂਪੁਰ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਜਿਹੜਾ ਅਹ, ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ।
ਦੂਸਰੇ ਪਾਸੇ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜੇ ਮਰਨ ਵਰਤ ਤੇ ਬੈਠੇ ਨੇ। ਇਹਨਾਂ ਸਰਕਾਰਾਂ ਨੂੰ ਵੀਹ ਸਾਲ ਤੋਂ ਅਜੇ ਤੱਕ ਕੋਈ ਸ਼ਰਮ ਨਹੀਂ ਆਈ। ਇਹ ਸੈਂਟਰ ਸਰਕਾਰ ਦੀ ਕਿ ਸ਼ੁਰੂ ਤੋਂ ਸੰਤਾਲੀ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਨਾਲ ਧੱਕਾ ਕਰਦੀ ਰਹੀ ਹੈ, ਉਹਨਾਂ ਕਰਦੇ ਰਹਿਣਾ। ਉਹਦਾ ਕਾਰਨ ਕੀ ਹੈ? ਆਪਾਂ ਦੋਸ਼ ਦੇ ਦੇਣੇ ਦੂਜਿਆਂ ਨੂੰ।
ਇਹ ਰੇਲ ਰੋਕੋ ਅੰਦੋਲਨ ਕਰਨ ਦਾ ਕਾਰਨ ਆ ਵੀਰੋ, ਜਿਹੜਾ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਔਰ ਸਰਦਾਰ ਸਰਵਣ ਸਿੰਘ ਜੀ ਧਨੇਰ, ਜਿਨ੍ਹਾਂ ਨੇ ਵੇਖੋ ਭੁੱਖ ਹੜਤਾਲ ਰੱਖੀ ਔਰ ਪੈਂਹਠ ਸੱਤਰ ਸਾਲ ਦੀ ਉਮਰ ਦੇ ਸਾਡੇ ਉਹ ਬਜ਼ੁਰਗ ਵਾ, ਜਿਨ੍ਹਾਂ ਨੇ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ, ਸਾਡੇ ਕਿੱਤੇ ਨੂੰ ਬਚਾਉਣ ਵਾਸਤੇ ਜਿਹੜੀ ਆ ਉਹ ਭੁੱਖ ਹੜਤਾਲ ਰੱਖੀ ਆ।
ਜਦੋਂ ਗੁਰੂ ਗੋਬਿੰਦ ਸਿੰਘ ਦੇ ਟਾਈਮ ਤੇ ਆਪਾਂ ਪਹੁੰਚ ਚੁੱਕੇ, ਜੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸ਼ਹੀਦ ਕਰਵਾ ਤੇ ਕਿਹਨੇ ਕਰਾਏ? ਕਰਾਏ ਕਿ ਨਹੀਂ? ਗੁਰੂ ਨੇ। ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਨ ਵਾਲੇ ਕਿਹਨਾਂ ਰੋਲ ਸੀ? ਚੰਦੂ ਦਾ। ਜੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਰੋਕਿਆ ਉਹਨਾਂ ਨੇ, ਸਾਡੇ ਗੁਰੂਆਂ ਨੂੰ ਦੱਸਿਆ ਕਿ ਸਾਡਾ ਨਹੀਂ ਯਾਰ ਲੱਗਣਾ।
ਦੂਸਰਾ ਜਿਹੜਾ ਹੁਣ ਸੈਂਟਰ ਗਵਰਨਮੈਂਟ ਨੇ ਖਲੜੇ ਕੱਢੇ ਆ ਜਿਹੜੀ ਕੰਟਰੈਕਟ ਫਾਰਮਰ ਦੇ, ਉਹ ਹਰ ਇੱਕ ਰਾਜ ਦੇ ਗਵਰਨਮੈਂਟ ਨੂੰ ਦਿੱਤੇ ਗਏ ਆ ਕਿ ਇਹ ਜਿਹੜੇ ਕੰਟਰੈਕਟ
ਪਰ ਅਸੀਂ ਭੁੱਲ ਗਏ ਕਿ ਇਹਨਾਂ ਨੇ ਖਾਲਸਾ ਪੰਥ ਕੀਤਾ ਤੇ ਕਿਹੜਾ ਹੋ ਗਿਆ।
ਜਿਹੜੀ ਮੋਦੀ ਸਰਕਾਰ ਨੇ ਬੱਚਿਆਂ ਨੂੰ ਖਾ ਦਿੱਤੀ।
ਫਾਰਮਰ ਆ, ਇਹਨਾਂ ਦੇ ਉੱਤੇ ਜਿਹੜਾ ਕੰਮ ਕੀਤਾ ਜਾਵੇ ਔਰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮੰਡੀਆਂ ਵਾ ਸਰਕਾਰ ਦੀਆਂ, ਉਹ ਬੰਦ ਕੀਤੀਆਂ ਜਾਣ।
ਉਹ ਮੇਰਾ ਗੱਲ ਬਾਰੇ ਗੱਲ ਸ਼ਹੀਦ ਪਰਿਵਾਰ ਜਿਹਨਾਂ ਦਾ ਪੂਰਾ ਰੋਲ।
ਉਸ ਵਿਰੋਧ ਦੇ ਵਿੱਚ ਅੱਜ ਡਟ ਕੇ ਜਿਹੜਾ ਵਾ ਤਿੰਨ ਘੰਟੇ ਦਾ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ।
ਜੇ ਗੁਰੂ ਗੋਬਿੰਦ ਸਿੰਘ ਨੂੰ ਝੁਕਾ ਦਿੱਤਾ ਤੇ ਭਾਈ ਰਾਜਾ ਨੇ ਦਿੱਤਾ, ਉਹ ਕੌਣ?
ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਤੁਰ ਕੇ ਦਿੱਲੀ ਜਾਣ ਦਿੱਤਾ ਜਾਵੇ।
ਆਪਾਂ ਇਹਨਾਂ ਨੂੰ ਕੀ ਆਸ ਰੱਖਦੇ ਆ? ਆਪ ਸਿੱਖਾਂ ਦੀ ਸਿੱਖ ਨੂੰ ਕੰਮ ਨਹੀਂ ਦਿੰਦੇ ਆ।
ਅਸੀਂ ਕੋਈ ਆਪਣਾ ਸਾਧਨ ਨਹੀਂ ਲੈ ਕੇ ਜਾਣਾ ਚਾਹੁੰਦੇ, ਨਾ ਤੇ ਅਸੀਂ ਕੋਈ ਟਰੈਕਟਰ ਟਰਾਲੀ ਲੈ ਕੇ ਜਾਣਾ ਚਾਹੁੰਦੇ ਹਾਂ ਔਰ ਅਸੀਂ ਤੁਰ ਕੇ ਜਾਣਾ ਚਾਹੁੰਦੇ ਹਾਂ।
ਇਸ ਕਰਕੇ ਵੀਰੋ, ਸਾਨੂੰ ਇੱਕ ਤੋਂ ਮਿਲੇਗਾ, ਖਾਸ ਕਰਕੇ ਭਾਰਤ ਦੇ ਲੋਕਾਂ ਨੂੰ, ਜਿੰਨੇ ਵੀ ਬੈਠੇ ਆ ਸਾਰੇ ਲੋਕਾਂ ਨੂੰ ਇੱਕ ਸੱਤ ਹੋ ਕੇ ਇਹ ਅੰਦੋਲਨ ਦੀ ਹੋਵੇ।
ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਲੋਕਾਂ ਦੇ, ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਡਾ ਸਾਥ ਦਿਓ, ਅਸੀਂ ਦਿੱਲੀ ਜਾ ਕੇ ਆਪਣਾ ਜਿਹੜਾ ਵਾ ਅੰਦੋਲਨ ਲੜ ਸਕੀਏ। ਜਿਹੜੀਆਂ ਸਾਡੀਆਂ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਕਿ ਪਹਿਲਾਂ ਮਾਫ ਕੀਤੇ ਸੀਗੇ, ਵਾਪਸ ਲਏ ਸੀਗੇ, ਉਹਨਾਂ ਨੂੰ ਟੇਢੇ ਢੰਗ ਦੇ ਨਾਲ ਫਿਰ ਦੁਬਾਰਾ ਜਿਹੜਾ ਵਾ ਲਾਗੂ ਕੀਤਾ ਜਾ ਰਿਹਾ, ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਸਾਡੇ ਭਾਰਤ ਨੂੰ ਬਰਬਾਦ ਕਰਨ ਵਾਸਤੇ।
ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਹੁਣ ਦੇਖੋ ਸਾਨੂੰ ਇੱਕ ਮੋਰਚਾ ਦਿੱਤਾ ਸੀ, ਉਹਦੇ ਵਿੱਚ ਤਿੰਨ ਚਾਰ ਬੰਦਿਆਂ ਦਾ ਸਾਰਾ ਰੋਲ ਸੀ, ਉਹ ਲੈ ਕੇ ਸੀ ਤੇ ਮੈਂ ਕਹਿੰਦਾ ਆਪਾਂ ਦਿੱਲੀ ਵਿੱਚ ਰੋਲ ਦੀ ਬਣੀ।
ਆਓ ਸਾਰੇ ਰਲ ਮਿਲ ਕੇ ਆਪਣੇ ਭਾਰਤ ਨੂੰ, ਆਪਣੇ ਪੰਜਾਬ ਨੂੰ ਬਚਾ ਲਈਏ।
ਮੈਂ ਤਾਂ ਫਿਰ ਵੀ ਬੋਲਦਾ ਵੀ ਦੋ ਬੰਦਿਆਂ ਦਾ ਜ਼ਿਆਦਾ ਰੋਲ ਹੈ, ਜਿਹੜੇ ਸਾਡੇ ਵੀ ਜ਼ਿਆਦਾ ਰੋਲ ਨੇ, ਇੱਕ ਰਾਜੇਵਾਲ, ਇੱਕ ਬਾਬੂ ਸਿੰਘ ਮਾਨ ਦਾ ਬਾਬੂ ਬੋਲਿਆ, ਕੀ ਕਹਿੰਦਾ, ਪਰ ਉਹ ਬਿਲਕੁਲ ਬੋਲਦਾ ਇਹ ਕੋਈ
ਸਾਰਿਆਂ ਨੂੰ ਅਪੀਲ ਆ, ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਭਰਾਤਕ ਜਥੇਬੰਦੀਆਂ ਨੂੰ ਅਪੀਲ ਆ ਕਿ ਭਾਈ ਅੱਜ ਇਕੱਠੇ ਹੋਣ ਦਾ ਵੇਲਾ ਆ ਔਰ ਇਕੱਠੇ ਹੋਈਏ, ਇਕੱਠੇ ਹੋ ਕੇ ਅੱਜ ਆਪਣੀ ਲੜਾਈ ਨੂੰ ਲੜੀਏ ਔਰ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਵਾ ਆਪਣੇ ਪੰਜਾਬ ਦੇ ਹਿੱਤ ਦੇ ਵਿੱਚ ਖੜੇ ਹੋਈਏ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ।
ਮਤਰੇਈ ਮਾਂ ਦੇ ਪੁੱਤਰ ਨਹੀਂ, ਇਹ ਤੁਹਾਡੇ ਭਰਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਥੋੜੇ ਜਿਹਾ ਅੱਗੇ ਨੂੰ ਉਹਨਾਂ ਨੂੰ ਸਮਝਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਮੈਸੇਜ ਥੋੜੀ ਜਿਹੀ ਕਹਿਣੀ ਤੂੰ ਬਲਵਿੰਦਰ ਸਿੰਘ ਨੂੰ ਘੇਰ ਲਿਆ, ਦੁਨੀਆ ਢੱਲੀ ਆ, ਫੇਰ ਇਹਨੂੰ ਦਬਾਉਣ ਜਾਵਾਂਗੇ।
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਾਡੇ ਜਿਹੜੀ ਫੋਰਮ, ਦੋਵੇਂ ਫੋਰਮ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ, ਉਹਨਾਂ ਦੀ ਇਹ ਕਾਲ ਸੀਗੀ ਵੀ ਜਿਹੜੇ ਰੇਲ ਰੋਕੋ ਅੰਦੋਲਨ ਆ ਉਹਨੂੰ ਤਿੰਨ ਘੰਟੇ ਵਾਸਤੇ ਕੀਤਾ ਜਾਏਗਾ।
ਇਸ ਕਰਕੇ ਮੈਂ ਇਹਨਾਂ ਵੀਰਾਂ ਦੋਵਾਂ ਨੂੰ ਬੇਨਤੀ ਕਰਦਾ, ਤੁਸੀਂ ਸਿਆਣੇ ਬਹੁਤ ਸੂਝਵਾਨ ਹੋ, ਕਦੇ ਤੁਸੀਂ ਸੰਘਰਸ਼ ਲੜੇ ਆ ਤੇ ਮੇਰਾ ਵੀਰ ਸਾਥ ਦਿਓ। ਇਹਨਾਂ ਗੱਲਾਂ ਨੂੰ ਛੱਡ ਦਿਓ, ਜਦੋਂ ਮਨ ਮੁਟਾਵ ਹੈ ਬਾਅਦ ਚ ਕਰ ਲਿਓ। ਇਸ ਵੇਲੇ ਨਹੀਂ ਤੇ ਜੋ ਸਰਕਾਰ ਨੇ ਮਨਾ ਕੀਤਾ ਵੀ ਟਰੈਕਟਰ ਟਰਾਲੀਆਂ ਦਿੱਲੀ ਨਹੀਂ ਜਾਣ ਦੇਣੀਆਂ, ਉਹ ਆਗੂਆਂ ਨੇ ਕੋਈ ਫੈਸਲਾ ਮੰਨ ਲਿਆ ਵੀ ਅਸੀਂ ਪੈਦਲ ਜਾਵਾਂਗੇ।
ਤੇ ਅਸੀਂ ਅੱਜ ਜਿਹੜਾ ਅਮ੍ਰਿਤਸਰ-ਜਲੰਧਰ ਰੇਲ ਆ ਉਹਨੂੰ ਰੋਕ ਕੇ ਰੇਲ ਦਾ ਚੱਕਾ ਜਾਮ ਕੀਤਾ ਆ, ਕਿਉਂਕਿ ਜਿਹੜੀ ਆ ਸਾਡੀ ਹੱਕੀ ਮੰਗ ਆ ਐਮਐਸਪੀ ਗਰੰਟੀ ਕਾਨੂੰਨ, ਉਹਦੇ ਸੰਬੰਧ ਦੇ ਵਿੱਚ ਜਿਹੜਾ ਮੋਰਚਾ ਸ਼ੰਭੂ ਤੇ ਚੱਲ ਰਿਹਾ ਆ ਉਹਨੂੰ ਵੱਡੇ ਇਕੱਠ ਕਰਕੇ ਤਗੜੇ ਵੀ ਕਰਾਂਗੇ।
ਜਿਹੜੇ ਲੋਕ ਨਹੀਂ ਇਹ ਅੱਖ ਜ਼ਰੂਰ ਦੇਖਦੇ ਆ ਵੀ ਕਿੰਨੇ ਗੋਲੇ ਅੱਖਾਂ 'ਚ ਲੱਗੇ ਆ, ਕਿੰਨਿਆਂ ਦੇ ਸੱਟਾਂ ਲੱਗੀਆਂ, ਫਿਰ ਦੁਬਾਰਾ ਕਰਦੇ ਕੀ ਨੇ?
ਉਹਨੂੰ ਲੋਕਾਂ ਨੂੰ ਅਪੀਲ ਵੀ ਕਰਦੇ ਆ ਵੀ ਵੀਰੋ ਜਿਹੜੀ ਹੱਕੀ ਮੰਗਾਂ ਦੀ ਲੜਾਈ ਆ ਇਹ ਇਕੱਲੇ ਕਿਸਾਨਾਂ ਦੀ ਨਹੀਂ ਆ, ਇਹਦੇ ਵਿੱਚ ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ, ਹਰ ਵਰਗ ਦਾ ਇਨਸਾਨ ਸ਼ਾਮਲ ਆ ਤੇ ਸਾਡੀਆਂ ਜਿਹੜੀਆਂ ਇਹ ਮੰਗਾਂ ਆ ਉਹ ਸਾਰਿਆਂ ਦੀਆਂ ਸਾਂਝੀਆਂ ਆ।
ਗੋਲੀਆਂ ਮਾਰਦੇ ਸੀਗੇ, ਅਤਰੂ ਗੈਸ ਦੇ ਗੋਲੇ ਚੱਲਦੇ ਨੇ, ਸ਼ਰਮ ਨਹੀਂ ਚਾਹੀਦੀ ਹੋਈ ਕਿਹਨੂੰ? ਅਤਰੂ ਗੈਸ ਕਿਹਦੀ ਮਾਰਦੇ ਤੇ ਗੋਲੇ ਕਿਹਨੂੰ ਮਾਰਦੇ? ਆਪਣੇ ਭਰਾਵਾਂ ਨੂੰ, ਆਪਣੇ ਦੇਸ਼ ਦੇ ਵਸਨੀਕਾਂ ਨੂੰ, ਜਿਨ੍ਹਾਂ ਨੇ ਮੋਦੀ ਕਰਦੇ ਕੁਰਬਾਨੀਆਂ ਨੇ। ਪਰ ਉਹਦਾ ਕਾਰਨ ਕੀ ਹੈ?
ਇੱਕ ਇਸ ਕਰਕੇ ਤੇ ਇੱਕ ਜਿਹੜਾ ਇਲਾਕੇ ਦੇ ਵਿੱਚ ਜ਼ਿਲ੍ਹੇ ਪ੍ਰਸ਼ਾਸਨ ਨੂੰ ਬਾਰ-ਬਾਰ ਮੰਗ ਪੱਤਰ ਦੇ ਚੁੱਕੇ ਆ ਵੀ ਜਿਹੜੇ ਕੱਟ ਲਾਏ ਆ ਕਿਸਾਨਾਂ ਨੂੰ ਆੜ੍ਹਤੀਆਂ ਵੱਲੋਂ, ਉਹਦੀ ਜਿਹੜੀ ਆ ਭਰਪਾਈ ਉਹ ਜਲਦ ਕਰਾਈ ਜਾਵੇ।
ਸਾਡੀ ਭਗਵੰਤ ਮਾਨ ਸਰਕਾਰ, ਹਰਿਆਣੇ ਦਾ ਮੁੱਖ ਮੰਤਰੀ ਸਾਡੇ ਨਾਲ ਕੀ ਕੁਝ ਕਰਵਾ ਰਿਹਾ? ਬਾਹਰ ਤੇ ਕੰਧਾਂ ਕਰਵਾ ਕੇ ਸਾਨੂੰ ਗੋਲੀਆਂ ਮਾਰ ਕੇ ਸਾਡਾ ਮੁੱਖ ਮੰਤਰੀ ਤੋਂ ਨਹੀਂ ਬੋਲਿਆ। ਇਹਦੇ ਵਿੱਚ ਜਾਣ ਦੀ ਕੋਈ ਨਹੀਂ ਜਿੱਥੇ ਦਲਾਲ ਦਾ ਇਹ ਕਾਨੂੰਨ ਕਿਵੇਂ ਕਰਨਾ ਮੇਰੇ ਲੋਕਾਂ ਨੂੰ ਜੇ ਤੁਸੀਂ ਗੋਲੀਆਂ ਮਾਰ ਕੇ ਅੰਦਰੋਂ ਗਏ ਤਾਂ ਗੋਲੇ ਮਾਰੇ ਨੂੰ ਮੁਕਾਬਲਾ ਕਰਾਂ।
ਤੇ ਨਾਲ ਜਿਹੜੀ ਸ਼ੰਭੂ ਮੋਰਚੇ ਤੇ ਚੱਲ ਰਹੇ ਮੋਰਚੇ ਸੰਬੰਧੀ ਤੇ ਨਾਲ ਜਿਹੜੀ ਜਗਜੀਤ ਸ਼ਰਾਬ ਫੈਕਟਰੀ ਹਮੀਰਾ ਵੱਲੋਂ ਰਿਹਾਇਸ਼ੀ ਏਰੀਏ 'ਚ ਇਥਨੌਲ ਪਲਾਟ ਲਾ ਰਿਹਾ, ਉਸ ਪਲਾਟ ਦਾ ਪੂਰਨ ਤੌਰ ਤੇ ਅਸੀਂ ਵਿਰੋਧ ਕਰਦੇ ਹਾਂ।
ਮੇਰਾ ਕਸੂਰ ਹੈ, ਗੁਰੂ ਜੀ ਦੁਬਾਰਾ ਆਪਾਂ ਨੂੰ ਇਹਨਾਂ ਦੇ ਹੱਕ ਕਰਦੇ।
ਤੇ ਜੇਕਰ ਉਹ ਪਲਾਟ ਨੂੰ ਚੱਲਣ ਤੋਂ ਨਾ ਰੋਕਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ, ਵੱਡੇ ਇਕੱਠ ਕਰਕੇ ਇਹਨਾਂ ਦੀ ਜਿਹੜਾ ਗੇਟ ਆ ਫੈਕਟਰੀ ਉਹ ਵੀ ਬੰਦ ਕਰਾਂਗੇ।
ਅਸੀਂ ਬਾਰਡਰ ਨੂੰ ਪਾਏ ਗੋਲੀਆਂ ਥੋੜੇ, ਅਸੀਂ ਪਹਿਲਾਂ ਵੀ ਆਸ ਨਹੀਂ ਰੱਖਦੇ ਇਹਨਾਂ ਤੋਂ ਆਸ ਰੱਖ ਕੇ ਨਹੀਂ ਵੋਟਾਂ ਪਾਉਂਦੇ ਅਸੀਂ। ਉਦੋਂ ਆਪਣੇ ਕਿੰਨੇ ਲੋਕ ਕਿੰਨੇ ਨਹੀਂ ਦੇਖਦਾ ਵੀ ਸਾਡਾ ਮਸਲੇ ਨੂੰ ਬਦਲਾਅ ਆ ਜਾਏਗਾ, ਸਮੁੱਚਾ ਪੰਜਾਬ ਦਾ ਭਲਾ ਹੋ ਜਾਏਗਾ।
ਤੇ ਜੇਕਰ ਸਰਕਾਰ ਇਹਦੇ ਵੱਲ ਨਾ ਧਿਆਨ ਦੇਊਗੀ ਤੇ ਮਜਬੂਰਨ ਤੌਰ ਤੇ ਸਾਨੂੰ ਹਾਈਵੇ ਤੇ ਬੈਠਣਾ ਸਾਡੀ ਮਜਬੂਰੀ ਹੋਊਗੀ, ਕਿਉਂਕਿ ਤਿੰਨ ਚਾਰ ਸਾਲ ਤੋਂ ਅਸੀਂ ਮੰਗ ਪੱਤਰ ਜ਼ਿਲ੍ਹੇ ਦੇ ਡੀਸੀ ਸਾਹਿਬ, ਐਮਐਲਏ, ਐਮਪੀਜ਼ ਹਰ ਇੱਕ ਨੂੰ ਦੇ ਚੁੱਕੇ ਆ, ਪਰ ਅੱਜ ਤੱਕ ਇਹਦੇ ਵੱਲ ਸਰਕਾਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ।
ਪਰ ਇਹਨਾਂ ਨੇ ਜਿਹੜਾ ਕੁਝ ਗਿਆ ਉਹ ਬੱਚੇ ਨੇ ਕੀ ਹੋਇਆ?
ਸੋ ਜੇਕਰ ਇਸ ਪਲਾਟ ਨੇ, ਸ੍ਰੀ ਸ਼ਰਾਬ ਫੈਕਟਰੀ ਹਮੀਰਾ ਦੇ ਇਥਨੋਲ ਪਲਾਟ ਨੂੰ ਨਾ ਬੰਦ ਕੀਤਾ ਤੇ ਅਸੀਂ ਵੱਡਾ ਸੰਘਰਸ਼ ਕਰਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।